ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਕਾਂਗਰਸ ਪਾਰਟੀ। ਅ, ਪਿਛਲੇ ਦਿਨਾਂ ਤੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਜੋ ਪੰਜਾਬ ਦੇ ਵਿੱਚ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਭੰਬਲ ਭੂਸਾ ਪਿਆ ਹੋਇਆ ਹੈ, ਲੋਕ ਅ, ਅਸਮੰਜਸ 'ਚ ਫਸੇ ਹੋਏ ਨੇ ਕਿ ਕਿਹੜਾ ਪਿੰਡ ਰਿਜ਼ਰਵ ਹੈ, ਕਿਹੜਾ ਪਿੰਡ ਜਨਰਲ ਕੈਟਾਗਰੀ ਹੈ, ਕਿਹੜਾ ਪਿੰਡ ਵੂਮਨ ਐਸਸੀ ਹੈ, ਕਿਹੜਾ ਪਿੰਡ ਵੂਮਨ ਜਨਰਲ ਹੈ। ਇੱਕ ਤਾਂ ਸਮਾਂ ਬਹੁਤ ਘੱਟ ਦਿੱਤਾ ਅ, ਸਰਕਾਰ ਵੱਲੋਂ ਦਿੱਤਾ ਗਿਆ ਹੈ। ਇੱਕ ਫਾਰਮੈਲਿਟੀਆਂ ਜਿਹੜੀਆਂ ਹੈਗੀਆਂ ਇੰਨੀਆਂ ਕਰ ਦਿੱਤੀਆਂ ਗਈਆਂ ਹੈ ਕਿ ਲੋਕਾਂ ਨੂੰ ਮੁਸ਼ਕਲ ਹੋਇਆ ਪਿਆ ਫਾਰਮ ਭਰਨਾ। ਪਰ ਦੂਜੀ ਬੜੇ ਅਫਸੋਸ ਦੀ ਗੱਲ ਹੈ ਕਿ ਜੇ ਕੋਈ ਪਿੰਡ ਐਸਸੀ ਰਿਜ਼ਰਵ ਸੀਗਾ ਤਾਂ ਉਹਨੂੰ ਜਨਰਲ ਕਰਾਉਣ ਵਾਸਤੇ ਬਹੁਤ ਸਾਰੇ ਲੋਕਾਂ ਨੇ ਐਮਐਲਏ ਤੱਕ ਪਹੁੰਚ ਕੀਤੀ। ਐਮਐਲਏ ਨੇ ਜਾ ਕੇ ਉਹਨਾਂ ਨੂੰ ਪਤਾ ਨਹੀਂ ਕਿਸ ਹਿਸਾਬ ਨਾਲ, ਮੈਂ ਤਾਂ ਇਹ ਕਹੂੰਗਾ ਕਿ ਕਿਸੇ ਸੌਦੇਬਾਜ਼ੀ ਤਹਿਤ ਉਸ ਰਿਜ਼ਰਵ ਪਿੰਡ ਨੂੰ ਜਨਰਲ ਕਰਤਾ। ਔਰ ਰਿਜ਼ਰਵ ਜਿਹੜੇ ਲੋਕ ਐਸਸੀ ਬੀਸੀ ਕੈਟਾਗਰੀ ਨਾਲ ਸੰਬੰਧਿਤ ਹੈ, ਇਹਨਾਂ ਸਾਰਿਆਂ ਨੇ ਝਾੜੂ ਐਂਡ ਕੰਪਨੀ ਨੂੰ, ਜਾਣੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ ਤੇ ਹੁਣ ਇਹਨਾਂ ਨੂੰ ਜ਼ਰੂਰ ਐਸਸੀ ਬੀਸੀ ਭਾਈਚਾਰੇ ਨੂੰ ਸੋਚਣ ਦੀ ਲੋੜ ਹੈ। ਦੂਜੀ ਗੱਲ, ਇੱਕ ਬੜੇ ਹੋਰ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਜਿਹੜੇ ਐਸਸੀ ਵਰਗ ਦੀਆਂ ਵੋਟਾਂ ਲੈ ਕੇ ਜਨਰਲ ਸਾਡੇ ਭਰਾ ਜਿਹੜੇ ਸਰਪੰਚ ਬਣਦੇ ਆ, ਉਹਨਾਂ ਨੇ ਸਰਪੰਚੀ ਰਿਜ਼ਰਵ ਹੋਣ ਤੋਂ ਬਾਅਦ ਸੜਕਾਂ ਦੇ ਉੱਤੇ ਧਰਨੇ ਲਾਏ ਕਿ ਐਸਸੀ ਬੀਸੀ ਕਲਾਸ ਦੇ ਲੋਕਾਂ ਨੂੰ ਸਰਪੰਚ ਕਿਉਂ ਬਣਾਇਆ ਜਾ ਰਿਹਾ ਹੈ, ਰਿਜ਼ਰਵ ਕਿਉਂ ਕੀਤਾ ਜਾ ਰਿਹਾ ਹੈ। ਉਹ ਮੈਂ ਤੁਹਾਨੂੰ ਭਰਾਵੋ ਕਹਿਣਾ ਚਾਹੁੰਦਾ, ਜਦੋਂ ਤੁਹਾਡਾ ਕੋਈ ਅੰਦੋਲਨ ਹੁੰਦਾ ਹੈ, ਜਦੋਂ ਤੁਸੀਂ ਸਰਪੰਚ ਬਣਦੇ ਆ, ਕੋਈ ਪਿੰਡ ਜਨਰਲ ਹੁੰਦਾ ਹੈ, ਤਾਂ ਕਦੇ ਵੀ ਐਸਸੀ ਬੀਸੀ ਕਲਾਸ ਦੇ ਲੋਕਾਂ ਨੇ, ਮਜ਼ਦੂਰਾਂ ਨੇ ਕੋਈ ਧਰਨਾ ਨਹੀਂ ਦਿੱਤਾ, ਬਲਕਿ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਖੜੇ ਆ। ਮੈਂ ਪੰਜਾਬ ਦੀ ਚਾਲੀ ਫੀਸਦੀ ਐਸਸੀ ਭਾਈਚਾਰੇ ਦੀ, ਦਲਿਤ ਭਾਈਚਾਰੇ ਦੀ ਆਬਾਦੀ ਨੂੰ ਅਪੀਲ ਕਰਦਾ ਕਿ ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ ਕਿ ਰਿਜ਼ਰਵ ਤੋੜ ਕੇ ਜਨਰਲ ਕਰ ਦਿੱਤਾ ਗਿਆ ਹੈ। ਕੋਈ ਵੀ ਐਸਸੀ ਵਿਅਕਤੀ, ਕੋਈ ਵੀ ਬੀਸੀ ਵਿਅਕਤੀ ਜਨਰਲ ਕੈਟਾਗਰੀ ਦੇ ਸਰਪੰਚ ਦੇ ਉਮੀਦਵਾਰ ਦੇ ਖਿਲਾਫ ਆਪਣੇ ਕਾਗਜ਼ ਭਰ ਕੇ ਚੋਣ ਲੜ ਸਕਦਾ ਹੈ। ਸਮਾਂ ਜਿਹੜਾ ਪਿੰਡ ਰਿਜ਼ਰਵ ਤੁੜਵਾਇਆ ਗਿਆ ਹੈ, ਉਸ ਪਿੰਡ ਦੇ ਸਾਰੇ ਐਸਸੀ ਬੀਸੀ ਕਲਾਸ ਦੇ ਲੋਕ ਇਕੱਠੇ ਹੋ ਤੇ ਹੋਰ ਇਨਸਾਫ ਪਸੰਦ ਲੋਕ ਇਕੱਠੇ ਹੋ ਕੇ ਸਰਕਾਰ ਦੇ ਉਲਟ ਰਿਜ਼ਰਵ ਦੇ ਬੰਦੇ ਨੂੰ, ਜਾਣੀ ਕਿ ਐਸਸੀ ਬੀਸੀ ਕਲਾਸ ਦੇ ਬੰਦੇ ਨੂੰ ਸਰਪੰਚ ਬਣਾ ਕੇ ਸਾਬਤ ਕਰ ਦਿਓ ਕਿ ਇਹ ਸਾਰਾ ਐਸਸੀ ਭਾਈਚਾਰਾ, ਬੀਸੀ ਭਾਈਚਾਰਾ ਇਕੱਠਾ ਹੈ। ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਤੁਸੀਂ ਮੈਂਬਰ ਵੀ ਬਣੋ, ਤੁਸੀਂ ਸਰਪੰਚ ਵੀ ਬਣੋ, ਤੁਸੀਂ ਐਸਸੀ ਬੀਸੀ ਕਲਾਸ ਦੇ ਲੋਕ ਜਨਰਲ ਦੇ ਬਰਾਬਰ ਵੀ ਕਾਗਜ਼ ਭਰ ਕੇ ਚੋਣ ਲੜ ਸਕਦੇ ਹੋ। ਇਸ ਕਰਕੇ ਆਪਣੀ ਤਿਆਰੀ ਕਰੋ, ਇਸ ਗੱਲ ਦੀ ਚਿੰਤਾ ਨਾ ਕਰੋ ਕਿ ਕਿਹੜਾ ਪਿੰਡ ਰਿਜ਼ਰਵ ਕਰਤਾ। ਕਿਸੇ ਐਮਐਲਏ ਦੇ ਇੱਥੇ ਬਾਪ ਦਾ ਰਾਜ ਨਹੀਂ ਹੈ, ਕਿਸੇ ਹੋਰ ਦਾ ਇੱਥੇ ਬਾਪ ਦਾ ਰਾਜ ਨਹੀਂ ਹੈ, ਇੱਥੇ ਸੰਵਿਧਾਨ ਦਾ ਰਾਜ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਵੱਲੋਂ ਦਿੱਤੀ ਗਈ ਸਹੂਲਤ ਦਾ ਇੱਥੇ ਰਾਜ ਹੈ। ਇਸ ਕਰਕੇ ਤੁਸੀਂ ਸਾਰੇ ਐਸਸੀ ਬੀਸੀ ਕਲਾਸ ਦੇ ਲੋਕ ਜਨਰਲ ਦੇ ਮੁਕਾਬਲੇ ਕਾਗਜ਼ ਭਰ ਕੇ ਇਲੈਕਸ਼ਨ ਲੜੋ ਤੇ ਆਪਦੀ ਜਿਉਂਦੀ ਜ਼ਮੀਰ ਨੂੰ ਜਗਾਓ, ਆਪਦੀ ਅਣਖ ਨੂੰ ਜਗਾਓ ਤੇ ਇਸ ਗੱਲ ਦਾ ਜਵਾਬ ਦਿਓ। ਜਿਹੜੇ ਰਿਜ਼ਰਵੇਸ਼ਨ ਦਾ ਵਿਰੋਧ ਕਰਦੇ ਆ, ਉਹਨਾਂ ਨੂੰ ਆਪਦੀ ਏਕਤਾ ਦੇ ਨਾਲ ਜਵਾਬ ਦੇਣ ਦਾ ਕੰਮ ਕਰੋ।